ਮੈਂ ਤੇ ਮੇਰਾ ਫਰੈਂਡ ਅਸੀਂ 8, 8:30 ਵਜੇ ਜਦੋਂ ਅਸੀਂ ਪਹੁੰਚੇ, ਸਾਨੂੰ ਦੱਸਿਆ ਗਿਆ ਕਿ ਸਾਡੀ ਜਿਹੜੀ ਬੇਟੀ ਆ ਉਹ ਲਾਪਤਾ ਹੈਗੀ ਆ ਤੇ 4 ਵਜੇ ਤੋਂ ਗਈ ਆ ਜੀ, ਮਿਲਦੀ ਨਹੀਂ ਪਈ। ਜਦੋਂ ਅਸੀਂ ਪਹੁੰਚੇ ਆ ਜੀ, ਪੁਲਿਸ ਪ੍ਰਸ਼ਾਸਨ ਹੈ ਜਿਹੜੀ ਉਦੋਂ ਤੱਕ ਉਸ ਘਰ ਦੇ ਵਿੱਚੋਂ ਹੋ ਕੇ ਬਾਹਰ ਆ ਗਈ ਸੀ ਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਕਿ ਅੰਦਰ ਕੋਈ ਕੁਛ ਨਹੀਂ ਹੈਗਾ, ਨਾ ਤੁਹਾਡੀ ਕੁੜੀ ਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਸਾਨੂੰ ਇੰਨੀ ਗੱਲ ਕਹਿ ਕੇ ਚਲੀ ਗਈ ਪੁਲਿਸ ਕਿ ਅਸੀਂ ਕੱਲ੍ਹ ਦੁਪਹਿਰੇ ਦੇਖਾਂਗੇ, ਕੱਲ੍ਹ ਸਵੇਰੇ ਦੇਖਾਂਗੇ 10 ਵਜੇ। ਜਦੋਂ ਅਸੀਂ ਕਿਹਾ, ਪਹਿਲੇ ਜਦੋਂ ਅਸੀਂ ਬੋਲਦੇ ਸੀਗੇ ਕਿ ਹਾਂ ਤੁਸੀਂ ਦੇਖੋ ਜਾ ਕੇ ਕੁਛ ਵੀ, ਤਾਂ ਉਦੋਂ ਸਾਨੂੰ ਟੁੱਟ ਕੇ ਪੈਂਦੇ ਸੀਗੇ। ਜਦੋਂ ਇਹ ਗਏ ਆ, ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ, ਅਸੀਂ ਸਾਰੀ ਵੀਡੀਓ ਵੇਖੀ ਆ ਕਿ ਹਾਂ ਕੁੜੀ ਜਦ ਅੰਦਰ ਗਈ ਆ ਤੇ ਉਹ ਬਾਹਰ ਨਹੀਂ ਆਈ ਆ। ਜਦੋਂ ਅਸੀਂ, ਮੈਂ, ਮੇਰਾ ਫਰੈਂਡ, ਅਸੀਂ ਤੇ ਅਸੀਂ ਦੋ ਤਿੰਨ ਜਣੇ ਅਸੀਂ ਮੁੰਡੇ ਮੁੰਡੇ ਸੀਗੇ, ਅਸੀਂ ਗੱਲ ਕੀਤੀ ਕਿ ਜਦੋਂ ਮੈਂ ਵੇਖਿਆ ਤੇ ਮੈਂ ਬੁਲਾਇਆ ਉਹਨਾਂ ਨੂੰ ਆਰਾਮ ਨਾਲ, ਪਿਆਰ ਨਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਸਾਰਾ ਕੁਛ ਅਸੀਂ ਗੱਲ ਗੁੱਲ ਕੀਤੀ। ਮੈਂ ਕਿਹਾ ਜੀ ਕੁੜੀ ਤੁਹਾਡੇ ਘਰ ਦੇ ਅੰਦਰ ਗਈ ਆ ਤੇ ਮੈਂ ਕਿਹਾ ਬਾਹਰ ਨਹੀਂ ਆਈ ਹੈਗੀ ਉਹ। ਤੇ ਕਹਿੰਦੇ ਕਿ ਬਾਹਰ ਨਹੀਂ ਆਈ, ਕਹਿੰਦੇ ਸਾਡੇ ਘਰ ਦੇ ਬਾਹਰ ਗੇਟ ਤੋਂ ਆ ਕੇ ਮੁੜ ਗਈ ਜੀ ਕੁੜੀ, ਕੁੜੀ ਤੁਹਾਡੀ ਸਾਡੇ ਘਰ ਦੇ ਅੰਦਰ ਨਹੀਂ ਆਈ। ਕੁੜੀ ਦੀ ਮਦਰ ਆਈ ਤੇ ਉਹਨਾਂ ਨੇ ਕਿਹਾ ਕਿ ਕੁੜੀ ਸਾਡੀ ਤੁਹਾਡੇ ਘਰ ਦੇ ਅੰਦਰ ਹੀ ਗਈ ਹੈ ਤੇ ਅਸੀਂ ਤੁਹਾਨੂੰ ਵੀਡੀਓ ਵਿਖਾ ਦਿੰਨੇ ਆ, ਜੇ ਕੁੜੀ ਅੰਦਰ ਹੋਈ ਤਾਂ ਤੁਸੀਂ ਆਪ ਦਾ ਹਿਸਾਬ ਲਾ ਲਿਓ ਸਾਰੇ ਜਣੇ। ਤੇ ਇੰਨੀ ਗੱਲ ਹੀ ਹੋਈ ਆ, ਅਸੀਂ ਵੀਡੀਓ ਦਿਖਾਈ ਆ। ਜਦੋਂ ਅਸੀਂ ਵੀਡੀਓ ਦਿਖਾਈ ਆ ਤੇ ਉਸ ਤੋਂ ਬਾਅਦ ਕਹਿਣ ਲੱਗ ਗਿਆ ਜੀ, ਕਹਿੰਦਾ ਜਦੋਂ ਅਸੀਂ ਇੰਨੀ ਇੰਨੀ ਗੱਲ ਕਹੀ ਹੈ ਕਿ ਤੂੰ ਕਹਿੰਦਾ ਕੁੜੀ ਘਰ ਦੇ ਅੰਦਰ ਨਹੀਂ ਆਈ, ਕੁੜੀ ਬਾਹਰੋਂ ਮੁੜ ਗਈ, ਤਾਂ ਹੁਣ ਕੁੜੀ ਘਰ ਦੇ ਤੇਰੇ ਅੰਦਰ ਕਿੱਦਾਂ ਚਲੀ ਗਈ ਤੇ ਤੂੰ ਸਾਨੂੰ ਝੂਠ ਕਿਉਂ ਬੋਲ ਰਿਹਾ? ਸਾਨੂੰ ਡਾਊਟ ਹੋਇਆ ਕਿ ਤੂੰ ਝੂਠ ਕਿਉਂ ਬੋਲ। ਜਦੋਂ ਅਸੀਂ ਕਿਹਾ ਕਿ ਗੇਟ ਖੁਲਵਾ, ਤਦ ਤੱਕ ਕੁੜੀ ਦੇ ਚਾਚਾ ਜੀ ਸਾਰੇ ਆ ਗਏ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ, ਅਸੀਂ ਮੁੰਡੇ ਮੁੰਡੇ ਅਸੀਂ ਸਾਰੇ ਗਏ ਆ। ਜਿੱਦਾਂ ਹੀ ਅਸੀਂ ਗੇਟ ਉਹਦਾ ਖੁਲਵਾਇਆ ਆ ਤੇ ਜਦੋਂ ਉਹਨਾਂ ਨੇ ਬਾਥਰੂਮ ਦਾ ਪਹਿਲਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ।
दरवाज़ा तोड़ा गया था कि खोला गया?
ਡੈਡ ਖੋਲ੍ਹਿਆ ਗਿਆ ਸੀ ਦਰਵਾਜ਼ਾ ਬਾਥਰੂਮ ਦਾ। ਕਹਿ ਇੱਦਾਂ ਹੀ ਮੈਨੂੰ ਉਹਨਾਂ ਨੇ ਕਿਹਾ, ਹੱਥ ਜੋੜੇ ਉਹਨਾਂ ਨੇ ਮੇਰੇ ਅੱਗੇ ਆ ਕੇ, ਕਹਿੰਦੇ ਬੇਟੇ ਮੇਰੀਆਂ ਵੀ ਦੋ ਧੀਆਂ। ਮੈਂ ਦੋ ਗੱਲਾਂ ਹੀ ਗਈਆਂ। ਮੈਂ ਕਿਹਾ ਅੰਕਲ ਜੀ, ਮੈਂ ਤੁਹਾਡੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ, ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ। ਮੈਂ ਕਿਹਾ ਮੇਰੀ ਇੰਨੀ ਹੈਗੀ ਕਿ ਮੈਂ ਤੁਹਾਡੇ ਨਾਲ ਫਾਲਤੂ ਗੱਲ ਕਰਾਂ, ਤੁਸੀਂ ਵੀ ਉਮਰ ਤੋਂ ਬਹੁਤ ਹੋ ਤੇ ਅਸੀਂ ਬਹੁਤ ਛੋਟੇ ਤੁਹਾਡੇ ਤੋਂ। ਜਦੋਂ ਅਸੀਂ ਇੰਨੀ ਗੱਲ ਕਹੀ ਆ, ਤਦ ਤੱਕ ਅਸੀਂ ਜਦੋਂ ਵੀਡੀਓ ਦਿਖਾਈ ਹੈ ਤੇ ਅੰਦਰ ਗਏ ਤੇ ਸਾਰਾ ਸਭ ਨੂੰ ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ। ਕੁਛ ਬੰਦਾ ਕਹਿ ਨਹੀਂ ਸਕਦਾ ਕਿ ਕਿਸੇ ਤੇ ਵਿਸ਼ਵਾਸ ਕਰਨ ਵਾਲੇ ਅੱਜ ਕੱਲ੍ਹ।